ਦਰਬਾਰ ਲਗਾ ਕੇ ਮੁਸ਼ਕਲਾਂ ਸੁਣੀ ਜਾ ਰਹੀਆਂ ਨੇ।
ਅੱਜ ਅਸੀਂ ਵਿਧਾਨ ਸਭਾ ਹਲਕਾ ਅਜਨਾਲਾ ਦੇ, ਸਾਡਾ ਬਲਾਕ ਹੈ ਰਮਦਾਸ, ਕਸਬਾ ਰਮਦਾਸ ਆ, ਬਾਬਾ ਬੁੱਢਾ ਸਾਹਿਬ ਜੀ ਦੀ ਧਰਤੀ ਆ, ਉੱਥੇ ਲੋਕ ਦਰਬਾਰ ਜਿਹੜਾ ਲਾਇਆ। ਸਾਡੇ ਹਲਕੇ ਦੇ ਵਿੱਚ ਦੋ ਹੀ ਸ਼ਹਿਰ ਪੈਂਦੇ, ਇੱਕ ਅਜਨਾਲਾ ਪੈਂਦਾ, ਇੱਕ ਰਮਦਾਸ, ਬਾਕੀ ਸਾਰਾ ਪੇਂਡੂ ਏਰੀਆ, ਬਾਰਡਰ ਦਾ ਏਰੀਆ। ਆਪਾਂ ਵੈਸੇ ਇਹ ਬਾਰਡਰ ਤੇ ਹੀ ਪੈਂਦਾ, ਆਪਾਂ ਬਿਲਕੁਲ ਹਿੰਦ ਪਾਕ ਬਾਰਡਰ ਦੇ ਨੇੜੇ ਜਿਹੜਾ ਬੈਠੇ ਹਾਂ। ਸੋ ਅੱਜ ਬਹੁਤ ਲੋਕ ਆਏ ਆ ਜਿਨ੍ਹਾਂ ਦੀਆਂ ਮੌਕੇ ਦੇ ਉੱਤੇ ਸ਼ਿਕਾਇਤਾਂ ਸੁਣੀਆਂ ਵੀ ਆ ਤੇ ਹੱਲ ਵੀ ਕੀਤੀਆਂ। ਅਜਨਾਲਾ ਨਾਲ ਸੰਬੰਧਿਤ ਜਿੰਨੇ ਸਾਡੇ ਅਫਸਰ ਨੇ, ਬਿਜਲੀ ਬੋਰਡ ਦੇ BDO ਸਾਹਿਬ ਨੇ, ਸਾਡੇ SMO ਸਾਹਿਬ ਨੇ, ਜਿੰਨੇ ਵੀ ਸਾਡੇ ਫੂਡ ਸਪਲਾਈ ਵਾਲੇ ਸਾਰੇ ਅਫਸਰ ਇਸ ਵੇਲੇ ਬੈਠੇ ਆਪਣੇ ਕੋਲ। ਜਿਹੜੀ ਵੀ ਕਿਸੇ ਦੀ ਸ਼ਿਕਾਇਤ ਆਉਂਦੀ, ਉਹਦੀ ਮੌਕੇ ਦੇ ਉੱਤੇ ਅਸੀਂ ਨਿਪਟਾਰਾ ਕਰ ਦਿੰਦੇ ਹਾਂ। ਇਹ ਸਾਡੀ ਡਿਊਟੀ ਆ, ਕਿਉਂਕਿ ਵੋਟਾਂ ਪਾਈਆਂ ਲੋਕਾਂ ਨੇ, ਸਾਨੂੰ ਚੁਣਿਆ। ਇਸ ਕਰਕੇ ਹਫਤੇ 'ਚ ਇੱਕ ਦਿਨ ਜਿਹੜਾ ਇਸ ਦਫ਼ਤਰ ਦੇ ਵਿੱਚ, ਇੱਕ ਦਿਨ ਜਿਹੜਾ ਉਸ ਦਫ਼ਤਰ ਦੇ ਵਿੱਚ, ਅਜਨਾਲੇ ਵਾਲੇ ਦਫ਼ਤਰ ਦੇ ਵਿੱਚ, ਦੋ ਵਾਰ ਜਿਹੜਾ ਜਨਤਾ ਦਰਬਾਰ ਆਪਾਂ ਲਾਉਂਦੇ ਹਾਂ। ਉੱਦਾਂ ਜਿਹੜੀ ਸਾਧ ਸੰਗਤ ਸਵੇਰੇ ਘਰ ਆ ਜਾਂਦੀ ਹੈ, ਉਹ ਵੀ ਮਿਲ ਲੈਂਦੇ ਆ, ਉਹਨਾਂ ਦੇ ਕੰਮ ਵੀ ਕਰੀਦੇ ਆ। ਐਦਾਂ ਕਰਨ ਦਾ ਮਤਲਬ ਇਹ ਹੁੰਦਾ ਕਿ ਅਸੀਂ ਸਾਰੇ ਅਫਸਰਾਂ ਨੂੰ ਸੱਦ ਲੈਂਦੇ ਹਾਂ, ਨਿੱਕੇ ਨਿੱਕੇ ਕੰਮ ਹੁੰਦੇ ਆ ਤਾਂ ਉਹਨਾਂ ਦੇ ਕੰਮ ਮੌਕੇ ਤੇ ਹੋ ਜਾਂਦੇ ਆ। ਅੱਜ ਬਹੁਤ ਸਾਰੇ ਬੰਦੇ ਆਏ ਸੀਗੇ ਜਿਨ੍ਹਾਂ ਸਾਰਿਆਂ ਦੇ ਕੰਮ ਅਸੀਂ ਮੌਕੇ ਦੇ ਉੱਤੇ ਕਰਾਏ।
ਲੋਕਾਂ ਦੀ ਖੱਜਲ ਖੁਆਰੀ ਵੀ ਘਟਦੀ ਹੈ।
ਬਿਲਕੁਲ, ਲੋਕਾਂ ਦੀ ਖੱਜਲ ਖੁਆਰੀ ਘਟਦੀ ਹੈ। ਇੱਥੋਂ ਅਜਨਾਲਾ 20-25 ਕਿਲੋਮੀਟਰ ਹੈ। ਇਸ ਕਰਕੇ ਲੋਕਾਂ ਨੂੰ ਕਿਹਾ ਵੀ ਤੁਸੀਂ ਉੱਥੇ ਨਹੀਂ ਜਾਣਾ। ਜਦੋਂ ਆਪਾਂ ਮੰਤਰੀ ਸੀਗੇ, ਉਦੋਂ ਆਪਾਂ ਲੋਕਾਂ ਨੂੰ ਕਿਹਾ ਕਿ ਤੁਸੀਂ ਚੰਡੀਗੜ੍ਹ ਨਹੀਂ ਆਉਣਾ, ਆਪਾਂ ਇੱਥੇ ਹੀ ਸਾਰਾ ਕੰਮ ਲੈ ਲੈਂਦੇ ਸੀ। ਹੁਣ ਵੀ ਇੱਥੋਂ ਹੀ ਲਿਆ ਕਰਾਂਗੇ। ਚੰਡੀਗੜ੍ਹ ਨਾਲ ਸੰਬੰਧਿਤ ਬਹੁਤ ਸਾਰੇ ਬਦਲੀਆਂ ਬੁਦਲੀਆਂ, ਹੋਰ ਕਈ ਕੰਮ ਹੁੰਦੇ ਆ, ਉਹ ਅਸੀਂ ਇੱਥੇ ਹੀ ਲੈ ਲੈਂਦੇ ਹਾਂ, ਕਿਸੇ ਨੂੰ ਚੰਡੀਗੜ੍ਹ ਦਾ ਟਾਈਮ ਨਹੀਂ ਦਿੰਦੇ, ਆਪ ਚੰਡੀਗੜ੍ਹੋਂ ਕਰਾ ਕੇ ਜਿਹੜਾ ਲਿਆਉਂਦੇ ਆ। ਸੋ ਅਸੀਂ ਲੋਕਾਂ ਦੀ ਖੱਜਲ ਖੁਆਰੀ ਤੇ ਲੋਕਾਂ ਦੇ ਕੰਮ ਜਲਦੀ ਹੋਣ, ਉਹਦੇ ਤਹਿਤ ਮਤਲਬ ਜਿਹੜਾ ਇਹ ਦਰਬਾਰ, ਜਨਤਾ ਦਰਬਾਰ ਜਿਹੜਾ ਲੱਗੂ।
ਪੰਜਾਬ ਸਰਕਾਰ ਵੱਲੋਂ ਇੱਕ ਅੱਜ ਪੰਜਾਬ ਵਾਸੀਆਂ ਨੂੰ ਤੋਹਫਾ ਦਿੱਤਾ ਗਿਆ, ਬੀਮਾ ਯੋਜਨਾ ਸਕੀਮ ਸ਼ੁਰੂ ਕੀਤੀ ਗਈ ਹੈ।
ਉਹ ਬਹੁਤ ਵੱਡੀ ਇੱਕ ਤੋਹਫਾ ਪੰਜਾਬੀਆਂ ਨੂੰ ਔਰ ਗਰੀਬਾਂ ਨੂੰ, ਮੱਧ ਵਰਗੀ ਲੋਕਾਂ ਨੂੰ, ਸਾਰਿਆਂ ਨੂੰ, ਕਿਸਾਨਾਂ ਨੂੰ ਇੱਕ ਵੱਡਾ ਤੋਹਫਾ ਕਿ 10 ਲੱਖ ਦਾ ਬੀਮਾ ਯੋਜਨਾ ਜਿਹੜੀ ਅਸੀਂ ਸ਼ੁਰੂ ਕੀਤੀ ਹੈ। ਕਾਫੀ ਲੰਬੇ ਚਿਰ ਦੀ ਉਹ ਪ੍ਰਪੋਜ਼ਲ ਸੀਗੀ, ਹੁਣ ਉਹ CM ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਉਹਨੂੰ ਅੱਜ ਤੋਂ ਲਾਗੂ ਕਰਤਾ ਹੈ। ਔਰ ਮੈਂ ਸਮਝਦਾ ਕਿ ਆਮ ਬੰਦੇ ਵਾਸਤੇ, ਗਰੀਬ ਲੋਕਾਂ ਵਾਸਤੇ ਜਿਹੜਾ ਕਾਰਡ ਹੈ, 10 ਲੱਖ ਦੀ ਬੀਮਾ ਯੋਜਨਾ ਜਿਹੜੀ ਹੈ, ਇਹ ਬਹੁਤ ਸਹਾਈ ਹੋਊਗੀ, ਕਿਉਂਕਿ ਅੱਜ ਦੇ ਯੁੱਗ ਦੇ ਵਿੱਚ ਸਭ ਤੋਂ ਮਹਿੰਗੀ ਜਿਹੜੀ ਆ ਸਿਹਤ ਨਾਲ ਜੁੜੀਆਂ ਜਿਹੜੀਆਂ ਸਹੂਲਤਾਂ ਉਹ ਮਹਿੰਗੀਆਂ ਹੋ ਗਈਆਂ। ਜਿਹੜੇ ਸਾਡੇ ਹਸਪੀਟਲ ਆ, ਉਹ ਬਹੁਤ ਮਹਿੰਗੇ ਆ। ਇਸ ਕਰਕੇ 10 ਲੱਖ ਦੇ ਬੀਮੇ ਦੇ ਨਾਲ ਤੁਸੀਂ ਵੱਡੀ ਤੋਂ ਵੱਡੀ ਬਿਮਾਰੀ ਜਿਹੜੀ ਜਿਹਦਾ ਬੰਦਾ ਜੂਝ ਰਿਹਾ ਹੁੰਦਾ, ਉਹਦਾ ਇਲਾਜ ਜਿਹੜਾ ਕਰਾ ਸਕਦਾ, ਉਹਦੀ ਉਹ ਤੰਗੀ ਨਹੀਂ ਉਹਨੂੰ ਆਊਗੀ।